Dhawan nursing home Bhikhiwind Khalra road ਵਿਖੇ ਯੂਨਿਟ ਆਫ ਕਾਰਪੋਰੇਟ ਹਸਪਤਾਲ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। Dhawan nursing home unit of corporate ਹਸਪਤਾਲ ਵੱਲੋਂ ਸਿਹਤ ਸੇਵਾਵਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਉਦੇਸ਼ ਨਾਲ ਇੱਕ ਦਿਨਾ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਲਗਭਗ ਪ- ਦੋ ਸੌ ਪੰਜਾਹ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਗਈ ਅਤੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸ ਮੈਡੀਕਲ ਕੈਂਪ ਵਿੱਚ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਵਿਨੋਦ ਕੁਮਾਰ, ਡਾਕਟਰ ਨੀਰਜ ਭੰਡਾਰੀ ਅਤੇ ਹੱਡੀਆਂ ਦੇ ਮਾਹਿਰ ਡਾਕਟਰ ਨੇ ਮਰੀਜ਼ਾਂ ਦੀ ਜਾਂਚ ਕੀਤੀ। ਬਲੱਡ ਪ੍ਰੈਸ਼ਰ, ਸ਼ੂਗਰ ਸਮੇਤ ਹੋਰ ਤਬੀਬੀ ਜਾਂਚਾਂ ਕੀਤੀਆਂ ਗਈਆਂ। ਅੱਧੇ ਰੇਟਾਂ ਤੇ ਬਲੱਡ ਟੈਸਟ ਅਤੇ ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਕੈਂਪ ਦੌਰਾਨ ਹਸਪਤਾਲ ਦੀ ਮਾਰਕੀਟਿੰਗ ਟੀਮ ਸੁਰਜੀਤ ਠਾਕਰ, ਸੁਰਜੀਤ ਸਿੰਘ ਠਾਕੁਰ, ਗੁਰਪ੍ਰੀਤ ਸਿੰਘ ਭੁੱਲਰ ਅਤੇ ਬਲਜੀਤ ਸਿੰਘ ਗਿੱਲ ਨੇ ਵਿਸ਼ੇਸ਼ ਭੂਮਿਕਾ ਨਿਭਾਈ। ਇਸ ਦੇ ਨਾਲ ਨਾਲ ਹਸਪਤਾਲ ਦਾ ਸਮੂਹ ਸਟਾਫ ਪੂਰੀ ਤਰ੍ਹਾਂ ਸਰਗਰਮ ਰਹੇ। ਇਸ ਤਰ੍ਹਾਂ ਦੇ ਕੈਂਪ ਲੋਕਾਂ ਨੂੰ ਸਿਹਤ ਸੰਬੰਧੀ ਜਾਗਰੂਕ ਕਰਨ ਅਤੇ ਉਹਨਾਂ ਤੱਕ ਬਿਹਤਰ ਇਲਾਜ ਪਹੁੰਚਾਉਣ ਲਈ ਇਲਾਕੇ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਬਾਕੀ ਤੁਸੀਂ ਖੁਦ ਸੁਣੋ ਇੱਥੋਂ ਦੇ ਡਾਕਟਰਾਂ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ।
ਨੀਰਜ ਹੈ। ਅੱਜ ਅਸੀਂ ਅ, ਖਾਲੜਾ ਰੋਡ BhIkhiwind Dhawan hospital ਦੇ ਵਿੱਚ ਕੈਂਪ ਲਗਾਇਆ ਹੈ, ਜਿਹਦੇ ਵਿੱਚ ਅਸੀਂ ਕਰੀਬ ਕਰੀਬ ਸੌ ਦੋ ਸੌ ਤੋਂ ਵੱਧ ਮਰੀਜ਼ ਦੇਖ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਹੱਡੀਆਂ ਦਾ ਔਰ ਦਿਲ ਦੇ ਰੋਗਾਂ ਦਾ ਫ੍ਰੀ ਚੈੱਕਅਪ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ E C G, blood sugar ਔਰ ਹੋਰ ਜੋ ਮਰੀਜ਼ਾਂ ਨੂੰ ਲੋੜ ਦੇ ਟੈਸਟ, ਬਲੱਡ ਟੈਸਟ ਹੈਗੇ ਨੇ, ਉਹ ਅਸੀਂ ਅੱਧੇ ਰੇਟਾਂ ਦੇ ਟੈਸਟ ਕੀਤੇ ਨੇ, ਜਿਹਦੇ ਵਿੱਚ ਅ, ਕਾਫੀ ਮਰੀਜ਼ਾਂ ਨੇ ਫਾਇਦਾ ਵੀ ਲਿਆ ਹੈ। ਔਰ ਸਾਡੇ ਕੋਲ ਅੰਮ੍ਰਿਤਸਰ ਤੋਂ ਡਾਕਟਰ ਵਿਨੋਦ ਕੁਮਾਰ ਨੇ, ਜੋ ਹਾਰਟ ਦੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਨੇ ਵੀ ਕਾਫੀ ਮਰੀਜ਼ਾਂ ਨੂੰ ਅ, ਜਾਂਚ ਕੀਤੀ ਹੈ ਔਰ ਦੇਖਿਆ ਹੈ। ਅਸੀਂ ਹੁਣ ਉਹਨਾਂ ਨਾਲ ਗੱਲ ਕਰਦੇ ਹਾਂ।
ਇਹ ਜਿਹੜਾ ਕੈਂਪ ਲਗਾਇਆ ਗਿਆ ਏ, ਇਹ ਅੱਗੇ ਵੀ ਕੋਈ ਹੈਗਾ ਆਪਣਾ ਪ੍ਰੋਸੀਜਰ ਲਾਉਣ ਦਾ ਇਹੋ ਜਿਹੇ ਜਿਹੜੇ ਫ੍ਰੀ ਕੈਂਪ ਆ?
ਹਾਂ, ਹੁਣ ਅਸੀਂ ਅ, ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਮਰੀਜ਼ਾਂ ਨੂੰ ਬਹੁਤ ਗੰਭੀਰ ਬਿਮਾਰੀਆਂ ਨੇ, ਜੋ ਕਿ ਅੰਮ੍ਰਿਤਸਰ ਅ, ਨਹੀਂ ਜਾ ਸਕਦੇ, ਟੈਸਟ ਨਹੀਂ ਕਰਵਾ ਸਕਦੇ, ਅਸੀਂ ਆਉਣ ਵਾਲੇ ਟਾਈਮ ਤੇ ਕੰਟੀਨਿਊ ਇਹ ਕੈਂਪ ਲਗਾਵਾਂਗੇ।
ਕਿੰਨੇ ਕੁ ਜਿਹੜਾ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ?
ਇਸ ਕੈਂਪ ਦਾ ਘੱਟ ਤੁਸੀਂ ਕਰੀਬ ਕਰੀਬ ਲਗਾ ਲਓ ਕਿ ਡੇਢ ਸੌ ਤੋਂ ਦੋ ਸੌ ਲੋਕਾਂ ਨੇ ਇਸ ਕੈਂਪ ਦਾ ਫਾਇਦਾ ਲਿਆ ਹੈ।
ਇਹਦੋਂ ਪਹਿਲਾਂ ਕੋਈ ਅ, ਇੱਥੇ ਸੂਚਨਾ ਵੀ ਦਿੱਤੀ ਸੀ ਇਲਾਕੇ ਦੇ ਵਿੱਚ ਮੀਡੀਆ ਰਾਹੀਂ ਜਾਂ
ਅਸੀਂ ਕੈਂਪ ਤੋਂ ਪਹਿਲਾਂ ਹਫਤਾ ਪਹਿਲਾਂ ਅਸੀਂ ਅ, ਸੂਚਨਾ ਵੀ ਦਿੱਤੀ ਸੀ, ਅਨਾਉਂਸਮੈਂਟ ਵੀ ਕਰਵਾਈ ਸੀ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਲਾਕੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ ਔਰ ਵੱਧ ਤੋਂ ਵੱਧ ਲੋਕ ਲੋਕ ਫਾਇਦਾ ਲੈ ਸਕਣ।
ਕਿਹੜੀਆਂ ਕਿਹੜੀਆਂ ਮੇਨ ਬਿਮਾਰੀਆਂ ਸੀ ਜਿਨ੍ਹਾਂ ਦਾ ਚੈੱਕਅਪ ਕੀਤਾ ਗਿਆ?
ਮੋਸਟਲੀ ਦੇਖਿਆ ਗਿਆ ਇੱਕ ਤਾਂ ਹਾਰਟ ਦੇ ਜੋ ਮਰੀਜ਼ ਨੇ ਬਹੁਤ ਜ਼ਿਆਦਾ ਨੇ, ਜੋ ਆਪਣਾ ਪ੍ਰੋਪਰ ਇਲਾਜ ਨਹੀਂ ਕਰਵਾ ਪਾ ਰਹੇ, ਔਰ ਹੱਡੀਆਂ ਦੇ ਰੋਗਾਂ ਦੇ ਅ, ਬਹੁਤ ਜ਼ਿਆਦਾ ਮਰੀਜ਼ ਨੇ, ਜੋੜਾਂ ਦੇ ਦਰਦਾਂ ਨੇ, ਜਿਸ ਤਰ੍ਹਾਂ ਕਿ ਲੋਕਾਂ ਦੇ ਮਰੀਜ਼ਾਂ ਮਰੀਜ਼ਾਂ ਦਾ ਚੂਲਾ ਟੁੱਟੇ ਟੁੱਟੇ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ, ਉਹ ਆਪਣਾ ਇਲਾਜ ਨਹੀਂ ਕਰਵਾ ਪਾ ਰਹੇ। ਅਸੀਂ ਉਹਨਾਂ ਦਾ ਜਾਂਚ ਕੀਤੀ ਹੈ।
ਇੱਥੇ ਕੋਈ ਅ, ਕਾਰਡ ਵਗੈਰਾ ਵੀ ਚੱਲਦੇ ਆਪਣੇ ਫ੍ਰੀ ਵਾਲੇ?
ਹਾਂਜੀ, ਆਪਣੇ ਹਸਪੀਟਲ ਦੇ ਵਿੱਚ ਈ ਸੀ ਐਚ ਐਸ ਦੇ ਕਾਰਡ ਵੀ ਚੱਲਦੇ ਆ, ਆਯੁਸ਼ਮਾਨ ਵੀ ਚੱਲਦੇ ਨੇ। ਲਗਭਗ ਸਾਰੀਆਂ ਸਾਡੇ ਕੋਲ ਪ੍ਰਾਈਵੇਟ ਇੰਸ਼ੋਰੈਂਸਾਂ ਸਾਰੀਆਂ ਹੈਗੀਆਂ ਨੇ, ਸਾਬਕਾ ਫੌਜੀ ਦਾ ਫੌਜੀਆਂ ਦਾ ਜਿਸ ਤਰ੍ਹਾਂ ਈਸੀਐਚਐਸ ਕਾਰਡ ਹੁੰਦਾ, ਉਹਦਾ ਅਸੀਂ ਫ੍ਰੀ ਇਲਾਜ ਕਰਦੇ ਹਾਂ।
ਕੀ ਨਾਮ ਡਾਕਟਰ ਸਾਹਿਬ?
ਹਾਂਜੀ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਵਿਨੋਦ ਕੁਮਾਰ ਹੈ। ਮੈਂ ਹਾਰਟ ਸਪੈਸ਼ਲਿਸਟ ਹਾਂ। ਮੈਂ ਅੰਮ੍ਰਿਤਸਰ ਤੋਂ ਆਇਆ ਹਾਂ। ਮੈਂ ਕਾਰਪੋਰੇਟ ਹਸਪੀਟਲ ਵਿੱਚ ਹਾਰਟ ਦਾ ਸਪੈਸ਼ਲਿਸਟ ਕੰਮ ਕਰਦਾ ਤੇ ਅੱਜ ਅਸੀਂ ਕੈਂਪ ਰੱਖਿਆ ਹੋਇਆ ਇੱਧਰ ਔਰ ਮੈਂ ਕਾਫੀ ਸਾਰੇ ਹਾਰਟ ਦੇ ਮਰੀਜ਼ ਚੈੱਕ ਕੀਤੇ ਅੱਜ ਸਵੇਰੇ ਤੋਂ ਔਰ ਕਾਫੀ ਸਾਰੇ ਮਰੀਜ਼ਾਂ ਨੂੰ ਇੱਧਰ ਹਾਰਟ ਦੀ ਅਵੇਅਰਨੈਸ ਨਹੀਂ ਹੈ। ਉਹਨਾਂ ਨੂੰ ਪਤਾ ਨਹੀਂ ਕਿ ਹਾਰਟ ਦੇ ਰੋਗ ਕਿਸ ਤਰ੍ਹਾਂ ਹੁੰਦੇ, ਉਹਨਾਂ ਦੇ ਲੱਛਣ ਕੀ ਹੁੰਦੇ, ਤੇ ਅਸੀਂ ਉਹਨਾਂ ਨੂੰ ਪ੍ਰੋਪਰ ਅਵੇਅਰਨੈਸ ਤੇ ਉਹਨਾਂ ਦਾ ਇਲਾਜ ਕਰ ਰਹੇ ਹਾਂ ਜੀ।
ਕੋਈ ਮੇਨ ਲੱਛਣ ਦੱਸ ਸਕਦੇ ਹੋ ਜਿਹੜੇ ਆਮ ਜਿਹੜੇ ਬੰਦੇ ਦੀ ਸਮਝ ਦੇ ਵਿੱਚ ਆਏ ਨਾ?
ਮੈਕਸਿਮਮ ਟਾਈਪ ਟਾਈਮ ਕੀ ਹੁੰਦਾ ਕਿ ਉਹਨਾਂ ਨੂੰ ਸਾਹ ਚੜ੍ਹਨਾ ਸ਼ੁਰੂ ਹੁੰਦਾ ਤੇ ਉਹ ਆਪਣੀ ਐਕਟੀਵਿਟੀ ਨੂੰ ਰਿਸਟ੍ਰਿਕਟ ਕਰ ਦਿੰਦੇ, ਜ਼ਿਆਦਾ ਤੁਰਨਾ ਫਿਰਨਾ ਘੱਟ ਕਰ ਦਿੰਦੇ, ਲੇਕਿਨ ਉਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਬਿਮਾਰੀ ਠੀਕ ਹੋ ਗਈ ਜਾਂ ਉਹਨਾਂ ਨੂੰ ਗਲਤ ਰਾਹ ਅ, ਦੱਸਿਆ ਜਾਂਦਾ ਹੈ ਕਿ ਤੁਹਾਨੂੰ ਜੀ ਫੇਫੜਿਆਂ ਦੀ ਥੋੜ੍ਹੀ ਪ੍ਰੋਬਲਮ ਹੈ ਤੇ ਉਹ ਦਵਾਈ ਨਾਲ ਠੀਕ ਹੋ ਜਾਣੀ। ਉਹ ਉਹਨਾਂ ਨੂੰ ਪ੍ਰੋਪਰ ਸਪੈਸ਼ਲਿਸਟ ਕੋਲ ਜਾਣਾ ਚਾਹੀਦਾ। ਅਗਰ ਸਾਹ ਦੀ ਪ੍ਰੋਬਲਮ ਆਉਂਦੀ ਹੈ, ਕੋਈ ਛਾਤੀ ਦਰਦ ਹੁੰਦੀ ਹੈ, ਘਬਰਾਹਟ ਹੁੰਦੀ ਹੈ, ਪੈਰਾਂ ਲੱਤਾਂ ਵਿੱਚ ਸੋਜ ਪੈਣਾ ਸ਼ੁਰੂ ਹੁੰਦੀ ਹੈ, ਤੇ ਇਮੀਡੀਏਟਲੀ ਇੱਕ ਹਾਰਟ ਸਪੈਸ਼ਲਿਸਟ ਨੂੰ ਚੈੱਕ ਕਰਾਉਣਾ ਚਾਹੀਦਾ ਹੈ ਜੀ।
ਇਹਦੇ ਜਿਹੜੇ ਜਿਸ ਤਰ੍ਹਾਂ ਲੋਕ ਕਹਿ ਦਿੰਦੇ ਆ ਕਿ ਸਾਨੂੰ ਸਾਹ ਚੜ੍ਹਦਾ ਏ, ਅ, ਸਾਨੂੰ ਦਰਦਾਂ ਹੁੰਦੀਆਂ ਅ, ਜਾਂ ਕੋਲੈਸਟਰੋਲ ਵਾਧਾ, ਇਹ ਵੀ ਇੱਕ ਲੱਛਣ ਇਹਦੇ ਹੀ ਆ?
ਬਿਲਕੁਲ, ਇਹ ਵੀ ਇੱਕ ਲੱਛਣ ਹੈ ਔਰ ਅ, ਅ, ਉਸ ਤੋਂ ਬਾਅਦ ਫਰਦਰ ਬੜੇ ਸਾਰੇ ਟੈਸਟ ਹੈ, ਕਿਉਂਕਿ ਜ਼ਰੂਰੀ ਨਹੀਂ ਹਰ ਕਿਸੇ ਮਰੀਜ਼ ਨੂੰ ਛਾਤੀ ਵਿੱਚ ਦਰਦ ਹੋਏ ਤੇ ਹਾਰਟ ਦੀ ਪ੍ਰੋਬਲਮ ਹੋ ਸਕਦੀ। ਕਈ ਵਾਰੀ ਤੇ ਸਿਰਫ ਸਿੰਪਟਮ, ਫਸਟ ਸਿੰਪਟਮ ਜਿਹੜਾ ਹੁੰਦਾ ਉਹ ਸਾਹ ਚੜ੍ਹਨਾ ਹੀ ਸ਼ੁਰੂ ਹੁੰਦਾ ਹੈ ਔਰ ਹੌਲੀ ਹੌਲੀ ਉਹ ਸਾਹ ਚੜ੍ਹਨਾ ਵੱਧਦਾ ਜਾਂਦਾ ਹੈ ਔਰ ਇੱਕ ਸਟੇਜ ਆ ਜਾਂਦੀ ਹੈ ਜਦੋਂ ਅਟੈਕ ਵੀ ਹੋ ਸਕਦਾ, ਹਾਰਟ ਅਟੈਕ ਵੀ ਹੋ ਸਕਦਾ ਹੈ।
ਜਦੋਂ ਦਰਦ ਦੇ ਨਾਲ ਤਰੇਲੀਆਂ ਆਉਂਦੀਆਂ, ਉਦੋਂ ਕੀ ਸਮਝੀਏ?
ਉਹ ਮੋਸਟ ਆਫ the Times ਉਹ ਤੇ ਇੱਕ ਬੜਾ ਕਾਮਨ ਸਿੰਪਟਮ ਹੈ ਔਰ ਉਹ ਟਿਪੀਕਲ ਸਿੰਪਟਮ ਹੈ। ਕਈ ਵਾਰੀ ਉਹ ਨਾ ਹੋਣੇ ਦੇ ਬਾਵਜੂਦ ਵੀ ਸਾਇਲੈਂਟ ਅਟੈਕ ਹੋ ਜਾਂਦੇ ਹੈ। ਇਹ ਸਾਰੀ ਚੀਜ਼ਾਂ ਨਹੀਂ ਵੀ ਹੁੰਦੀ ਹੈ, ਉਸ ਤੋਂ ਬਾਵਜੂਦ ਵੀ ਬਸ ਸਾਹ ਜਿਹਾ ਚੜ੍ਹਦਾ ਹੈ ਤੇ ਬਾਅਦ ਵਿੱਚ ਪਤਾ ਲੱਗਦਾ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਚੁੱਕਿਆ ਹੈ। ਉਹ ਫਰਦਰ ਟੈਸਟ ਨਾਲ ਕਨਫਰਮ ਕਰਦੇ ਹਾਂ ਜੀ ਅਸੀਂ ਇਹ ਚੀਜ਼।
ਅੱਜ ਜਿਹੜੇ ਕਿੰਨੇ ਕੁ ਜਿਹੜੇ ਇੱਥੇ ਪੇਸ਼ੈਂਟ ਆਏ ਤੁਹਾਡੇ ਕੋਲ?
ਹਾਰਟ ਦੇ ਮਰੀਜ਼ ਮੇਰੇ ਕੋਲ ਚਾਲੀ ਪੰਜਾਹ ਮਰੀਜ਼ ਆ ਚੁੱਕੇ ਹੈ ਤੇ ਉਹਨਾਂ ਨੂੰ ਮੈਂ ਕਾਫੀ ਚੰਗੇ ਤਰੀਕੇ ਨਾਲ ਸਮਝਾਇਆ ਵੀ ਹੈ ਤੇ ਉਹ ਅ, ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ 'ਚ ਹੋਰ ਇਸ ਤਰ੍ਹਾਂ ਦੇ ਕੈਂਪ ਕੀਤੇ ਜਾਣ, ਰਾਦਰ ਅਸੀਂ ਕੋਸ਼ਿਸ਼ ਕਰਾਂਗੇ ਕਿ ਓਪੀਡੀ ਵੀ ਕੀਤੀ ਜਾਏ ਇਸ ਹਸਪੀਟਲ, ਤਾਂ ਕਿ ਲੋਕਾਂ ਨੂੰ ਲਾਭ ਮਿਲੇ ਇਸ ਚੀਜ਼ ਦਾ।
ਸਭ ਤੋਂ ਜਿਹੜਾ ਇਹਦਾ ਮੁੱਢਲਾ ਟੈਸਟ ਤੇ ਸਸਤਾ ਟੈਸਟ ਕਿਹੜਾ ਹੁੰਦਾ?
ਸਭ ਤੋਂ ਬੈਸਟ ਟੈਸਟ ਹਾਰਟ ਦਾ ਹੁੰਦਾ ਈ ਸੀ ਜੀ, ਜਿਸ ਦੇ ਵਿੱਚ ਕਾਫੀ ਸਾਰੀ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ। ਮੈਕਸਿਮਮ ਚੀਜ਼ਾਂ ਇੱਕ ਅ, ਸਾਨੂੰ ਅ, ਸਮਝ ਆ ਜਾਂਦੀ ਹੈ ਉਸ ਦੇ ਵਿੱਚ। ਅ, ਅਸੀਂ ਉਹ ਫ੍ਰੀ ਰੱਖਿਆ ਹੋਇਆ ਹੈ ਔਰ ਇੱਕ ਕੋਲੇਸਟ੍ਰੋਲ ਦਾ ਟੈਸਟ ਹੈ ਜਿਹੜਾ ਕਰਾਉਣਾ ਚਾਹੀਦਾ ਹਰ ਕਿਸੇ ਨੂੰ ਆਪਣਾ।
ਕਿੰਨੀ ਕੁ ਏਜ ਤੱਕ ਜਿਹੜਾ ਇਹ ਆਪਾਂ ਨੂੰ ਮਤਲਬ ਅ, ਅ, ਕਰਦਾ?
ਦੇਖੋ, ਅ, ਪਹਿਲਾਂ ਹੁੰਦਾ ਸੀ ਕਿ ਅ, ਪੰਜਾਹ ਸਾਲ ਦੇ ਬਾਅਦ, ਪਚਵੰਜਾ ਸਾਲ ਦੇ ਬਾਅਦ ਹਾਰਟ ਦੀ ਪ੍ਰੋਬਲਮਸ ਹੁੰਦੀ ਹੈ, ਲੇਕਿਨ ਜਿਸ ਤਰ੍ਹਾਂ ਦਾ ਸਾਡਾ ਖਾਣ ਪਾਨ ਵਿਗੜਿਆ ਹੋਇਆ ਹੈ, ਅਸੀਂ ਅ, ਬਿਲਕੁਲ ਐਕਸਰਸਾਈਜ਼ ਵਗੈਰਾ ਵੱਲ ਧਿਆਨ ਨਹੀਂ ਹੈ, ਬਿਲਕੁਲ ਗੱਡੀਆਂ ਵਿੱਚ ਜਾਣਾ ਤੇ ਗੱਡੀ ਵਿੱਚ ਵਾਪਸ ਆਉਣਾ, ਤੇ ਅੱਜ ਕੱਲ੍ਹ ਯੰਗ ਪੇਸ਼ੈਂਟਸ ਵਿੱਚ ਵੀ ਅ, ਨਸ਼ਿਆਂ ਕਰਕੇ ਵੀ ਯੰਗ ਪੇਸ਼ੈਂਟਸ ਵਿੱਚ ਹਾਰਟ ਦੀ ਪ੍ਰੋਬਲਮਸ ਹੋ ਜਾਂਦੀ ਹੈ। ਤਾਂ ਕਿਸੇ ਨੂੰ ਵੀ ਹੋ ਸਕਦੀ, ਥਰਟੀਜ਼ ਵਿੱਚ ਵੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ। ਅਗਰ ਇਸ ਤਰ੍ਹਾਂ ਦਾ ਕੋਈ ਸਿੰਪਟਮ ਆਉਂਦਾ ਤਾਂ ਆਪਣੇ ਆਪ ਨੂੰ ਪ੍ਰੋਪਰ ਇਵੈਲੂਏਟ ਕਰਾਉਣਾ ਚਾਹੀਦਾ ਹੈ।
ਖਾਣ ਪੀਣ ਵਾਲੀ ਕਿਹੜੀ ਮੇਨ ਚੀਜ਼ ਹੈ ਜਿਹਦਾ ਧਿਆਨ ਰੱਖਣਾ ਚਾਹੀਦਾ?
ਤੱਲੀ ਚੀਜ਼ਾਂ ਘੱਟ ਖਾਣੀ ਚਾਹੀਦੀ ਹੈ, ਬਾਹਰ ਦਾ ਘੱਟ ਖਾਣਾ ਚਾਹੀਦਾ ਹੈ, ਨਮਕ ਘੱਟ ਹੋਣਾ ਚਾਹੀਦਾ ਸਾਡੇ ਖਾਣੇ ਵਿੱਚ, ਫਰੂਟਸ ਜ਼ਿਆਦਾ ਹੋਣੇ ਚਾਹੀਦੇ, ਐਕਸਰਸਾਈਜ਼ ਹੋਣੀ ਚਾਹੀਦੀ ਇੱਕ ਟਾਈਮ ਐਟਲੀਸਟ। ਅਗਰ ਐਕਸਰਸਾਈਜ਼ ਨਾ ਵੀ ਕਰੋ ਤਾਂ ਵਾਕ, ਸੈਰ ਸੂਰ ਕਰਨਾ ਚਾਹੀਦਾ ਜੀ।
ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਕਿ ਸਰ੍ਹੋਂ ਦਾ ਤੇਲ ਅਸੀਂ ਬਾਜ਼ਾਰ ਚੋਂ ਲਿਆਂਦਾ, ਤੇ ਜੇ ਅਸੀਂ ਆਪਣਾ ਘਰੇ ਉਹ ਬਣਾ ਕੇ ਤੇਲ, ਮਤਲਬ ਉਹਨੂੰ ਯੂਜ਼ ਕਰੀਏ, ਉਹਨਾਂ ਨੂੰ ਕੀ ਮਤਲਬ ਉਹ ਵੀ ਤਲੇ ਚ ਆਉਂਦਾ ਕਿ ਜਾਂ ਉਹਦਾ ਕੋਈ ਥੋੜਾ ਜਿਹਾ ਹੁੰਦਾ?
ਕੋਈ ਵੀ ਤੇਲ ਜਿਹੜਾ ਹੈ ਉਹ ਐਕਸੈਸ ਵਿੱਚ ਹਾਰਟ ਵਾਸਤੇ ਠੀਕ ਨਹੀਂ ਹੈ, ਇਹ ਰਿਸਰਚ ਵਿੱਚ ਪਾਇਆ ਗਿਆ ਹੈ। ਜੋ ਵੀ ਤੇਲ ਅਸੀਂ ਇਸਤੇਮਾਲ ਕਰਦੇ ਹਾਂ, ਭਾਵੇਂ ਰਿਫਾਈਨ ਹੋਏ, ਭਾਵੇਂ ਸਰੋਂ ਦਾ ਤੇਲ ਹੋਏ, ਬਿਲਕੁਲ ਮਿਨੀਮਮ ਕੁਆਂਟੀਟੀ ਵਿੱਚ ਇਸਤੇਮਾਲ ਕਰਨਾ ਚਾਹੀਦਾ ਹੈ ਜੀ।
ਡਾਕਟਰ ਸਾਹਿਬ, ਕੋਲਡ ਡਰਿੰਕ ਬਾਰੇ ਤੁਹਾਡਾ ਕੀ ਵਿਚਾਰ ਹੈ? ਕੋਈ ਤੇ ਕਹਿੰਦਾ ਵੀ ਕੋਲਡ ਡਰਿੰਕ ਨਹੀਂ ਪਾਉਣ ਸਿਹਤ ਲਈ ਹਾਨੀਕਾਰਕ, ਇਹਦੇ ਬਾਰੇ ਸਾਰਾ ਕਲੀਅਰ ਦੱਸੋ।
ਕੋਈ ਵੀ ਸ਼ੂਗਰ ਦੀ ਡਰਿੰਕ ਹੈ ਜਿਸ ਦੇ ਵਿੱਚ ਸ਼ੂਗਰ ਔਰ ਪ੍ਰੀਜ਼ਰਵੇਟਿਵਸ ਪਾਏ ਗਏ ਹੈ, ਉਹ ਹੈਲਥ ਵਾਸਤੇ ਬਿਲਕੁਲ ਠੀਕ ਨਹੀਂ ਹੈ। ਇਹਨਾਂ ਚੀਜ਼ਾਂ ਨਾਲ ਸਾਡੇ ਸਿਰਫ ਸ਼ੂਗਰ ਨਹੀਂ ਵੱਧਦੀ, ਬਲਕਿ ਕੋਲੇਸਟ੍ਰੋਲ ਵੀ ਖਰਾਬ ਹੁੰਦਾ ਹੈ ਔਰ ਓਵਰਆਲ ਹੈਲਥ ਵਾਸਤੇ ਕਲੋਰੀਨੇਟਡ ਸ਼ੂਗਰ ਵਾਲੇ ਡਰਿੰਕਸ ਜਿਹੜੇ ਉਹ ਬਿਲਕੁਲ ਬਿਲਕੁਲ ਹੈਲਦੀ ਨਹੀਂ ਹੈ ਜੀ, ਬਿਲਕੁਲ ਵੀ ਨਹੀਂ।
ਹਫਤੇ 'ਚ ਆਪਾਂ ਇਹਨੂੰ ਅਹ, ਘੱਟੋ ਘੱਟ ਕਿੰਨੀ ਵਾਰ ਲੈ ਸਕਦੇ ਹਾਂ ਕੋਲਡ ਡਰਿੰਕ ਨੂੰ?
ਇਹ ਇੱਕ ਅੱਧ ਵਾਰੀ, ਮੈਕਸਿਮਮ ਪੰਦਰਾਂ ਡੇਜ਼ ਵਿੱਚ ਇੱਕ ਵਾਰੀ ਕਦੇ ਕਬਾਰ, ਔਰ ਉਹ ਵੀ ਕਦੇ ਕਬਾਰ ਰੱਖਣਾ ਚਾਹੀਦਾ, ਰੈਗੂਲਰਲੀ ਬਿਲਕੁਲ ਵੀ ਕੰਜ਼ਿਊਮ ਨਹੀਂ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ, ਕੋਈ ਤੇ ਕਹਿ ਕੋਈ ਡਾਕਟਰ ਆਂਦੇ ਵੀ ਕੋਲਡ ਡਰਿੰਕ ਠੀਕ ਨਹੀਂ ਹੈ, ਕੋਈ ਡਾਕਟਰ ਦੀ ਲਾਈਨ 'ਚ ਜ਼ਿਆਦਾ ਜਾਂ ਤੁਸੀਂ ਵੀ ਯੂਜ਼ ਕਰਦੇ ਕਿ ਜੋ ਕੋਈ ਪੇਸ਼ੈਂਟ ਆ ਜਾਂਦਾ, ਉਹਨੂੰ ਤੁਸੀਂ ਕਈ ਵਾਰ ਕਹਿ ਦਿੰਦੇ ਕਿ ਲਾਸਟ ਤੇ ਤੁਸੀਂ ਆਹ ਚੀਜ਼ ਨਹੀਂ ਖਾਣੀ ਤੇ ਕੋਲਡ ਡਰਿੰਕ ਲਿਆ ਕੇ ਥੋੜਾ ਜਿਹਾ ਪੀਓ, ਲਿਮਕਾ ਵਗੈਰਾ ਇਸ ਤਰ੍ਹਾਂ।
ਜੀ। ਕੋਲਡ ਡਰਿੰਕ ਇਸ ਵਾਸਤੇ ਕਹਿੰਦੇ, ਕਈ ਵਾਰੀ ਕੁਝ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ, ਦਵਾਈਆਂ ਚੱਲ ਰਹੀ ਹੁੰਦੀ, ਉਹਨਾਂ ਨੂੰ ਗੈਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ, ਤੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਦਵਾਈ ਤੋਂ ਬਚਣ ਵਾਸਤੇ ਕਿ ਗੈਸ ਦੀ ਗੋਲੀ ਵੀ ਘੱਟ ਕਰੋ, ਉਹ ਵੀ ਰੈਗੂਲਰਲੀ ਖਾਣਾ ਚੰਗੀ ਨਹੀਂ ਹੁੰਦੀ, ਤੁਸੀਂ ਥੋੜੀ ਜਿਹੀ ਕੋਈ ਮਤਲਬ ਇੱਕ ਦੋ ਘੁੱਟ ਪੀ ਸਕਦੇ ਹੋ। ਇਹ ਨਹੀਂ ਕਿ ਪੂਰੀ ਕੋਲਡ ਡਰਿੰਕ ਜਾਂ ਡੇਲੀ ਕੋਲਡ ਡਰਿੰਕ ਪੀਣਾ, ਉਹ ਕੋਈ ਚੰਗੀ ਚੀਜ਼ ਨਹੀਂ ਹੈ ਜੀ ਉਹ ਵੀ।